86 ਲੱਖ ਦੀ ਰਮਦੱਤੇ ਵਾਲੀ ਸੜਕ ਦਿੱਤੀ, ਜਿਹੜੀ ਨਰੋਲ ਮੇਰੇ ਬੇਟੇ ਨੇ 2 ਮਹੀਨੇ ਦਾ ਉਹਨੂੰ ਮੌਕਾ ਮਿਲਿਆ ਸੀਗਾ ਹਲਕਾ ਇੰਚਾਰਜੀ ਦਾ, ਸੀਐਮ ਚੰਨੀ ਤੋਂ ਲਿਆ ਕੇ ਸੜਕ ਬਣਾ ਕੇ ਦਿੱਤੀ ਹੈ, ਜਿਹੜੀ 70 ਸਾਲ ਦਾ ਰਾਹ ਕੱਚਾ ਸੀ। ਸਾਰੇ ਰਮਦਾਸੀ ਭਰਾਵਾਂ ਦੇ ਉੱਥੇ ਘਰ ਨੇ ਤੇ ਇੱਥੇ 16 ਤੋਂ 18 ਜਿਹੜੀਆਂ ਜ਼ਮੀਨਾਂ ਪਹਿਲਾਂ ਵਿਕੀਆਂ, ਉਹ ਭਾਅ ਸੀ। ਅੱਜ ਭਾਅ ਦੇਖੋ, 75 ਲੱਖ ਤੋਂ ਸ਼ੁਰੂ ਹੁੰਦਾ ਸੜਕ ਦੇ ਉੱਤੇ। ਇਹ ਮੇਰੇ ਪੁੱਤ ਨੇ ਦਿੱਤਾ ਹੈ। ਸ਼ਮਸ਼ਾਨ ਘਾਟ ਨੂੰ ਸੜਕ 16 ਲੱਖ ਦੀ ਬਣਾ ਕੇ ਦਿੱਤੀ ਹੈ, ਇਹਦਾ ਪੰਚਾਇਤ ਨਾਲ ਕੋਈ ਲੈਣਾ ਦੇਣਾ ਨਹੀਂ। 25 ਲੱਖ ਦੀ ਤੁਹਾਨੂੰ ਲਾਇਬ੍ਰੇਰੀ ਬਣਾ ਕੇ ਦਿੱਤੀ ਹੈ, ਇਹਦੇ ਨਾਲ ਪੰਚਾਇਤ ਦਾ ਕੋਈ ਲੈਣਾ ਦੇਣਾ ਨਹੀਂ। ਇਹ ਮੇਰੇ ਪੁੱਤ ਦੇ ਮੂੰਹ ਨੂੰ ਉਹਦੀ ਹਮਦਰਦੀ ਦੇ ਵਿੱਚ ਪੈਸਾ ਆਇਆ ਜਿਹੜਾ ਤੁਹਾਡੇ ਨਗਰ ਦੇ ਉੱਤੇ ਲੱਗਿਆ ਹੈਗਾ। ਤੇ ਐਵੇਂ ਕੋਈ ਬੰਦਾ ਕਹਿੰਦਾ, ਮੈਂ ਕਹਿੰਦਾ ਜੇ ਕਿਸੇ ਨੂੰ ਫਿਰ ਵੀ ਕਿਸੇ ਮੇਰੇ ਕੰਮ ਦੇ ਵਿੱਚ ਇਤਰਾਜ਼ ਹੈ, ਥਾਪਰ ਮਾਡਲ ਮਾਨਾ ਦਾ ਬਣਿਆ ਹੋਇਆ, ਥਾਪਰ ਮਾਡਲ ਗਾਗੋਵਾਲ ਦਾ ਬਣਿਆ ਹੋਇਆ, ਜਾ ਕੇ ਉਹਦੇ ਨਾਲ ਘੰਟੀ ਨਾਲ ਖੜਕਾ ਕੇ ਦੇਖੋ ਤੇ ਥਾਪਰ ਮਾਡਲ ਸਾਡਾ ਵੀ ਬਣਿਆ ਹੋਇਆ ਪੈਰ ਤੋਂ ਲੈ ਕੇ। ਹਾਂ, ਥੱਲੇ ਵਾਲੇ ਮਾਡਲ ਤੋਂ ਲੈ ਕੇ, ਸਰੀਏ ਦੀ ਡੱਬੀ ਤੋਂ ਲੈ ਕੇ ਵੀਡੀਓ ਸਾਡੇ ਕੋਲੇ ਨੇ। ਕਿਸੇ ਨੂੰ ਸਾਡੀ ਕੁਆਲਿਟੀ ਤੇ ਸ਼ੱਕ ਹੋਵੇ, ਆਹ ਜਿਹੜਾ ਨਵਾਂ ਬਣਨ ਵਾਲਾ ਸਰਪੰਚ ਹੈ, ਇਹਨੇ ਆਉਣ ਸਾਰ ਮੇਰੀ ਆਰਟੀਆਈ ਪਾਈ ਜਾ ਕੇ ਉੱਥੇ। ਆਰਟੀਆਈ ਚੱਕ ਕੇ ਨਹੀਂ ਲਿਆਇਆ, ਤਿਆਰ ਕੀਤੀ ਪਈ ਹੈ ਬੀਡੀਓ ਸਾਹਿਬ ਤੇ। ਮੈਂ ਉਹਨੂੰ ਕਿਹਾ ਵੀ ਬੁਲਾਓ ਇਹਨੂੰ, ਦਿਓ ਆਰਟੀਆਈ। ਸਰਕਾਰ ਇਹਦੀ ਹੈ, ਮੰਤਰੀ ਕੋਲੋਂ ਸਰੋਪਾ ਪਵਾਇਆ, ਕਰੇ ਕਾਰਵਾਈ ਜਿਹੜੀ ਮੇਰੇ ਤੇ ਕਰਨੀ ਹੈ। ਵੀਰੋ, ਪੱਲੇ ਸੱਚ ਹੈ, ਨਾ ਡਰਿਆ ਅੱਜ, ਨਾ ਡਰਾਂ ਕੱਲ੍ਹ। ਮੈਂ ਤੁਹਾਡੇ ਵਿੱਚ ਆਉਣਾ, ਮੈਂ ਤੁਹਾਡੇ ਕੋਲੇ ਆਉਣਾ ਨਹੀਂ ਸੀ। ਮੇਰੀ ਸਲਾਹ ਇਹ ਸੀ ਵੀ ਮੈਂ ਉਮੀਦਵਾਰ ਦੇਤਾ, ਸਿਆਣਾ ਮੁੰਡਾ ਹੈ, ਨਗਰ ਆਪੇ ਵੋਟਾਂ ਪਾ ਕੇ ਜਿਤਾ ਦੂਗਾ। ਪਰੰਤੂ ਮੇਰੇ ਉਂਗਲਾਂ ਲਾਉਣੋਂ ਹਟਦੇ ਨਹੀਂ, ਰੋਜ਼ ਨਵੀਂ ਵੀਡੀਓ। ਜਦੋਂ ਮੈਂ ਸ਼ਰਨੀ ਦੇ ਪਰਿਵਾਰ ਨਾਲ ਕਦੋਂ ਵਾਅਦਾ ਕਰ ਲਿਆ ਵੀ ਅਗਲੀ ਸਰਪੰਚੀ ਤੈਨੂੰ ਦੇਵਾਂਗੇ? ਸਰਪੰਚੀ ਦੇਣ ਵਾਲਾ ਹੁੰਦਾ ਕੌਣ ਆ? ਮੇਰੇ ਕੋਲ ਦੋ ਵੋਟਾਂ ਨੇ, ਦੋ ਵੋਟਾਂ ਨਾਲ ਮੈਂ ਸਰਪੰਚੀ ਦੇ ਦੂੰਗਾ ਉਹਨੂੰ? ਸਰਪੰਚੀ ਦੇਣੀ ਹੈ ਤੁਸੀਂ ਨਗਰ ਨੂੰ, ਤੁਹਾਡੀ 2700-2800 ਵੋਟ ਨੇ। ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੀਆਂ ਸਾਡੀਆਂ ਘਰੇਲੂ ਗੱਲਾਂ ਕਰਨੀਆਂ ਮੈਨੂੰ ਸ਼ੋਭਾ ਨਹੀਂ ਦਿੰਦੀਆਂ, ਪਰ ਜਦੋਂ ਤੁਸੀਂ ਹਟਦੇ ਨਹੀਂ, ਫਿਰ ਮੈਨੂੰ ਅੱਕੇ ਹੋਏ ਨੂੰ, ਇੱਕ ਮਿੰਟ ਗੱਲ ਪੂਰੀ ਕਰੋ, ਅੱਕੇ ਹੋਏ ਨੂੰ ਬੋਲਣਾ ਪੈਂਦਾ ਤੁਹਾਡੇ ਕੋਲੇ, ਕਿਉਂਕਿ ਮੈਂ ਕੋਈ ਚੋਰ ਨਹੀਂ ਹਾਂ, ਮੈਂ ਕੋਈ ਕਾਣਾ ਨਹੀਂ ਕਿਸੇ ਗੱਲ ਤੇ ਉੱਤੋਂ। ਸਰਕਾਰ ਆਮ ਪਾਰਟੀ ਦੀ ਹੈ। ਮੈਂ ਤੁਹਾਨੂੰ ਸੋਸ਼ਲ ਮੀਡੀਆ ਦੇ ਸਾਹਮਣੇ ਕਹਿੰਦਾ, ਜੇ ਤੁਸੀਂ ਕੋਈ ਮੇਰਾ ਕਾਗਜ਼ ਫਰੋਲ ਸਕਦੇ ਹੋ ਤਾਂ ਫਰੋਲੋ, ਤਾਂ ਮੈਂ ਤੁਹਾਨੂੰ ਜਵਾਬ ਦੇ ਕੇ ਦਿਖਾਊਂਗਾ। ਕੋਈ ਘਬਰਾਹਟ ਨਹੀਂ ਤੁਹਾਡੇ ਤੋਂ, ਤੁਸੀਂ ਜਿਹਦਾ ਮਰਜ਼ੀ ਸਰੋਪਾ ਪਾ ਲਓ ਜਾ ਕੇ। ਕੰਮ ਕੀਤਾ, ਇਮਾਨਦਾਰੀ ਨਾਲ ਕੀਤਾ। ਤੁਹਾਡਾ ਸਾਰਾ ਵਿਹੜਾ ਖੜਾ, ਸਾਰੇ ਵਿਹੜੇ ਦਾ ਪਹਿਲਾਂ ਸਰਵੇ ਕਰਾ ਕੇ, ਲੇਵਲ ਕਰਾ ਕੇ, ਇੱਕ ਪਾਸੇ ਦਾ ਨਾਲਾ ਬਣ ਗਿਆ, ਦੂਜੇ ਦਾ ਬਣ ਗਿਆ, ਥਾਪਰ ਮਾਡਲ ਬਣ ਗਿਆ ਪਾਣੀ ਟ੍ਰੀਟਮੈਂਟ ਕਰਨ ਵਾਸਤੇ। ਟੋਭੇ ਦੇ ਵਿੱਚ 30 ਫੁੱਟ ਡੂੰਘਾ ਚੈਂਬਰ ਬਣ ਗਿਆ, ਪਾਈਪਲਾਈਨ ਪੈ ਕੇ ਕਾਲੇ ਟਿੱਬੇ ਤੱਕ ਵਗ ਗਈ। ਹੋਰ ਭਾਈ ਕੰਮ ਕਿਵੇਂ ਹੁੰਦਾ, ਮੈਨੂੰ ਦੱਸੋਗੇ? ਇਹ ਤਾਂ ਇੱਥੋਂ ਨਾਲਾ ਬਣਾ ਕੇ ਨਾ ਜਾ ਕੇ ਬਲਜੀਤ ਦੇ ਬਾਹਰ ਕੇ ਬਣਾਇਆ ਤੇ ਜਾ ਕੇ ਸਰਪੰਚ ਦੇ ਬਾਹਰ ਕੇ ਛੱਡਤਾ, ਉਹ ਤਾਂ ਹੁੰਦੀ ਹੈ। ਪਹਿਲਾਂ ਪਿੰਡ ਦਾ ਲੇਵਲ ਕੀਤਾ, ਪਿੰਡ ਦਾ ਅੰਦਰੋਂ ਪਾਣੀ ਬਾਹਰ ਨੂੰ ਲੈ ਕੇ ਗਏ। ਜਿੱਥੇ ਮੇਰਾ ਸਭ ਤੋਂ ਵੱਧ ਵਿਰੋਧ ਸੀਗਾ, ਸੱਥ ਦੇ ਵਿੱਚ ਮੈਂ ਮੰਨਦਾ ਉਹਨਾਂ ਲੋਕਾਂ ਦੀ ਪ੍ਰੋਬਲਮ ਸੀਗੀ, ਤਾਂ ਵਿਰੋਧ ਸੀ, ਜਦ ਕਿ ਸਾਡਾ ਕੋਈ ਹੋਰ ਵੱਟ ਕਰਨ ਵਾਲਾ ਨਹੀਂ ਸੀਗਾ, ਉਹ ਔਖੇ ਸੀਗੇ। ਪਰ ਸਭ ਤੋਂ ਪਹਿਲਾਂ ਕੰਮ ਤੁਹਾਡੀ ਗੁਰਦੁਆਰਾ ਚੌਂਕ ਤੋਂ ਕੰਮ ਕੀਤਾ ਤੇ ਉੱਥੋਂ ਵਾਲੀਆਂ ਇੱਟਾਂ ਕੌਣ ਚੱਕ ਕੇ ਲੈ ਗਏ?